ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨੇ ਬਣਾਵਾਂਗੇ ਨਿੰਬੂ ਦਾ ਅਚਾਰ। ਨਿੰਬੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਜੀ। ਸਾਰੇ ਨਿੰਬੂਆਂ ਨੂੰ ਜੀ ਆਪਾਂ ਇਸ ਤਰ੍ਹਾਂ ਕੱਟ ਲਾਂਗੇ। ਇਹਨਾਂ ਦੀਆਂ ਚਾਰ ਫਾੜਾ ਕਰ ਲਾਂਗੇ। ਇਸ ਤਰ੍ਹਾਂ ਕੱਟ ਲਾਂਗੇ ਸਾਰਿਆਂ ਨੂੰ। ਸਾਰੇ ਨਿੰਬੂਆਂ ਨੂੰ ਇਸ ਤਰ੍ਹਾਂ ਕੱਟ ਲਾਂਗੇ ਜੀ ਆਪਾਂ। ਤੇ ਹੁਣ ਇਹਦੇ ਲਈ ਮਸਾਲਾ ਤਿਆਰ ਕਰਾਂਗੇ। ਲਓ ਜੀ, ਗੈਸ ਤੇ ਆਪਾਂ ਇੱਕ ਪੈਨ ਰੱਖਾਂਗੇ, ਉਹਦੇ ਵਿੱਚ ਮਸਾਲੇ ਪਾਵਾਂਗੇ ਹੁਣ ਆਪਾਂ। ਲਓ ਜੀ, ਇਹਦੇ ਵਿੱਚ 2 ਚਮਚੇ ਆਪਾਂ ਸੌਂਫ ਪਾਵਾਂਗੇ, 2 ਚਮਚੇ ਧਨੀਆ ਪਾਵਾਂਗੇ ਜੀ ਸਾਬਤ, 1 ਚਮਚਾ ਜੀਰਾ ਪਾਵਾਂਗੇ ਜੀ, 1 ਚਮਚਾ ਮੇਥੀ ਪਾਵਾਂਗੇ ਜੀ, ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ ਜੀ, 5-7 ਲੌਂਗ ਪਾਵਾਂਗੇ ਜੀ ਇਹਦੇ ਵਿੱਚ, 2 ਚਮਚੇ ਅਜਵਾਇਣ ਪਾਵਾਂਗੇ ਜੀ, 2 ਚਮਚੇ ਰਾਈ ਪਾਵਾਂਗੇ ਜੀ ਇਹਦੇ ਵਿੱਚ, ਪੀਲੀ ਰਾਈ। ਚੰਗੀ ਤਰ੍ਹਾਂ ਹਿਲਾ ਲਵਾਂਗੇ ਇਹਨਾਂ ਨੂੰ, ਭੁੰਨਾਂਗੇ ਹੁਣ। 1 ਚਮਚਾ ਹਿੰਗ ਪਾਵਾਂਗੇ ਜੀ ਇਹਦੇ ਵਿੱਚ। ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ, ਫਿਰ ਇਹਨੂੰ ਮਿਕਸੀ ਵਿੱਚ ਗ੍ਰਾਈਂਡ ਕਰਾਂਗੇ। ਲਓ ਜੀ, ਮਸਾਲੇ ਆਪਣੇ ਚੰਗੀ ਤਰ੍ਹਾਂ ਭੁੱਜ ਗਏ, ਗੈਸ ਨੂੰ ਕਰ ਦਾਂਗੇ ਬੰਦ। ਹੁਣ ਆਪਾਂ ਇਹਨੂੰ ਮਸਾਲਿਆਂ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਜੀ ਠੰਡਾ ਹੋਣ ਲਈ। ਲਓ ਜੀ, ਮਸਾਲੇ ਆਪਣੇ ਠੰਡੇ ਹੋ ਗਏ ਜੀ। ਆਪਾਂ ਹੁਣ ਇਹਨੂੰ ਮਿਕਸੀ ਜਾਰ ਵਿੱਚ ਪਾਵਾਂਗੇ ਪੀਸਣ ਲਈ। ਲਓ ਜੀ, ਹੁਣ ਆਪਾਂ ਮਿਕਸੀ ਚਲਾਵਾਂਗੇ। ਮਸਾਲੇ ਆਪਾਂ ਥੋੜਾ ਜਿਹਾ ਦਰਦਰਾ ਹੀ ਪੀਸਣਾ ਜੀ। ਮਸਾਲਾ ਪੀਸ ਕੇ ਆਪਣਾ ਤਿਆਰ ਆ। ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਜੀ। ਹੁਣ ਜੀ ਆਪਾਂ ਇਹਦੇ ਵਿੱਚ ਪਾ ਦਾਂਗੇ ਪੀਸੇ ਹੋਏ ਮਸਾਲੇ। 1 ਚਮਚਾ ਲਾਲ ਮਿਰਚ ਪਾਵਾਂਗੇ ਜੀ ਇਹਦੇ ਵਿੱਚ, 1.5 ਚਮਚਾ ਹਲਦੀ ਦਾ ਜੀ, 1 ਚਮਚਾ ਕਾਲਾ ਨਮਕ ਪਾਵਾਂਗੇ ਜੀ ਇਹਦੇ ਵਿੱਚ, ਇੱਕ ਚਮਚਾ ਨਮਕ ਪਾਵਾਂਗੇ ਜੀ ਇਹਦੇ ਵਿੱਚ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਰੱਖ ਸਕਦੇ ਹੋ ਜੀ। ਹੁਣ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਇਹਦੇ ਵਿੱਚ। ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਗਏ ਜੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ। ਤੇਲ ਜੀ ਮੈਂ 4 ਚਮਚੇ ਗਰਮ ਕਰ ਲਏ ਸੀ ਜੀ, ਤੇ ਗਰਮ ਕਰਕੇ ਠੰਡਾ ਕਰਿਆ ਉਹਨੂੰ ਤੇਲ ਨੂੰ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਅਚਾਰ ਦੇ। ਤੇਲ ਤੁਸੀਂ ਠੰਡਾ ਹੀ ਪਾਉਣਾ, ਜ਼ਿਆਦਾ ਤੇਲ ਨਹੀਂ ਪਾਉਣਾ ਆਪਾਂ, ਸਿਰਫ 4 ਚਮਚੇ ਪਾਏ ਨੇ ਜੀ। ਲਓ ਜੀ, ਨਿੰਬੂ ਦਾ ਅਚਾਰ ਬਣ ਕੇ ਆਪਣਾ ਤਿਆਰ ਆ। ਹੁਣ ਆਪਾਂ ਇਹਨੂੰ ਇੱਕ ਬਰਤਨ ਵਿੱਚ ਪਾਵਾਂਗੇ। ਸਾਰੇ ਅਚਾਰ ਨੂੰ ਇਹਦੇ ਵਿੱਚ ਪਾ ਦਾਂਗੇ ਆਪਾਂ ਇੱਕ ਡੱਬੇ 'ਚ। ਇੱਕ ਦੋ ਦਿਨਾਂ ਬਾਅਦ ਇਹਨੂੰ ਹਿਲਾਉਂਦੇ ਰਹਾਂਗੇ ਆਪਾਂ। ਲਓ ਜੀ, ਨਿੰਬੂ ਦਾ ਅਚਾਰ ਬਣ ਕੇ ਆਪਣਾ ਤਿਆਰ ਹੈ। ਵੀਡੀਓ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਜੀ।